ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਨਵੀਂ ਰੈਸਪੀ ਨਾਲ ਮਿਲ ਰਹੇ ਹਾਂ। ਅੱਜ ਆਪਾਂ ਬਣਾਉਨੇ ਆ ਬੈਂਗਣੀ ਦੀ ਸਬਜ਼ੀ। ਆਹ ਬੈਂਗਣੀ ਦੀ ਸਬਜ਼ੀ ਮੇਰੀ ਕੱਟ ਕੇ ਰੱਖੀ ਹੋਈ ਹੈ। ਇਹਦੇ ਵਿੱਚ ਨਮਕ ਪਾ ਕੇ ਰੱਖਿਆ ਹੋਇਆ, ਆਲੂਆਂ ਵਿੱਚ ਵੀ ਨੂਣ ਪਾ ਕੇ ਰੱਖਿਆ, ਕਿਉਂਕਿ ਇਹ ਫਿਰ ਕਾਲੇ ਨਹੀਂ ਹੁੰਦੇਗੇ ਆਲੂ। ਇਸ ਤਰ੍ਹਾਂ ਗੰਢੇ ਆਪਾਂ ਲੰਬੇ ਲੰਬੇ ਕੱਟਣੇ ਆ ਇਸ ਤਰ੍ਹਾਂ। ਆਹ ਟਮਾਟਰ ਆ ਜੀ, ਟਮਾਟਰ ਪਾਵਾਂਗੇ। ਹੁਣ ਸਭ ਤੋਂ ਪਹਿਲਾਂ ਆਪਾਂ ਤੇਲ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਤੇਲ ਗਰਮ ਕਰਦੇ ਹਾਂ। ਇਹਦੇ ਵਿੱਚ ਆਪਾਂ ਸਬਜ਼ੀ ਬਣਾਉਣ ਵੇਲੇ ਆਪਾਂ ਬਿਲਕੁਲ ਪਾਣੀ ਨਹੀਂ ਪਾਉਣਾ ਇਹਦੇ ਵਿੱਚ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਜੀਰਾ ਪਾਉਂਦੇ ਹਾਂ। ਜੀਰਾ ਆਪਣਾ ਗਰਮ ਹੋ ਗਿਆ ਤੇਲ, ਜੀਰਾ ਆਪਣਾ ਚਟਕਣ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚ ਤੜਕਾ ਪਾਵਾਂਗੇ। ਇਹਨੂੰ ਹਿਲਾ ਦਿਓ।
ਇਹਦੇ ਵਿੱਚ ਕੀ ਕੀ ਪਾਇਆ ਜੀ ਤੁਸੀਂ?
ਇਹਦੇ ਵਿੱਚ ਅਸੀਂ ਇੱਕ ਤਾਂ ਪਾਇਆ ਹੈਗਾ ਲਸਣ, ਅਦਰਕ ਤੇ ਪਿਆਜ਼। ਉਸ ਤੋਂ ਬਾਅਦ ਆਪਾਂ ਇਹ ਜਦੋਂ ਅੱਧ ਭੁੱਜੇ ਜੇ ਹੋ ਗਏ ਨਾ, ਉਦੋਂ ਆਪਾਂ ਟਮਾਟਰ ਪਾਵਾਂਗੇ ਇਹਦੇ ਵਿੱਚ। ਹਲੇ ਥੋੜਾ ਜਿਹਾ ਇਹਨੂੰ ਸੇਕ ਲੱਗਣ ਦਿਓ। ਜ਼ਿਆਦਾ ਆਪਾਂ ਕਾਲੇ ਨਹੀਂ ਕਰਨੇ ਪਿਆਜ਼, ਇਹ ਧਿਆਨ ਰੱਖਣਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ। ਟਮਾਟਰ ਪਾਤਾ ਹੁਣ ਇਹਦੇ ਵਿੱਚ ਆਪਾਂ। ਇਹਨੂੰ ਹੁਣ ਰਿੱਝਣ ਦਿਓ। ਜਿਹੜੇ ਆਪਾਂ ਆਲੂ ਕੱਟ ਕੇ ਰੱਖੇ ਹੋਏ ਆ, ਉਹਨਾਂ ਨੂੰ ਆਪਾਂ ਦੋ ਤਿੰਨ ਵਾਰੀ ਪਾਣੀ ਨਾਲ ਧੋਣਾ ਵਾ। ਉਹਨਾਂ ਦਾ ਜਿਹੜਾ ਆਹ ਦੇਖੋ ਘਸਮੈਲਾ ਜਿਹਾ ਹੋ ਗਿਆ ਨਾ, ਵਿੱਚ ਨੂਣ ਪਾਇਆ ਸੀ। ਨੂਣ ਆਪਾਂ ਇਸ ਕਰਕੇ ਪਾਇਆ ਸੀ ਵੀ ਇਹ ਆਲੂ ਫਿਰ ਕਾਲੇ ਨਹੀਂ ਹੁੰਦੇਗੇ। ਹੁਣ ਇਹਨੂੰ ਆਪਾਂ ਦੋ ਤਿੰਨ ਵਾਰੀ ਧੋਵਾਂਗੇ। ਇਸ ਤਰ੍ਹਾਂ ਪਾਣੀ 'ਚ ਦੋ ਤਿੰਨ ਵਾਰੀ ਇਹਨੂੰ ਸਾਫ਼ ਕਰਨਾ। ਇਸੇ ਤਰ੍ਹਾਂ ਆਪਾਂ ਬੈਂਗਣੀ ਨੂੰ ਸਾਫ਼ ਕਰਨਾ, ਦੋ ਤਿੰਨ ਵਾਰੀ ਉਹਨੂੰ ਸਾਫ਼ ਕਰਾਂਗੇ। ਜਦੋਂ ਇਹਦਾ ਬਿਲਕੁਲ ਪਾਣੀ ਸਾਫ਼ ਹੋ ਗਿਆ ਨਾ, ਫਿਰ ਇਹਨਾਂ ਨੂੰ ਆਪਾਂ ਸਬਜ਼ੀ, ਹੁਣ ਇਹਦਾ ਪਾਣੀ ਬਿਲਕੁਲ ਸਾਫ਼ ਆ, ਦੇਖੋ ਬਿਲਕੁਲ ਸਾਫ਼ ਹੋ ਗਿਆ ਪਾਣੀ, ਚਿੱਟਾ ਪਾਣੀ ਹੋ ਗਿਆ ਨਾ। ਹੁਣ ਇਹਨੂੰ ਆਪਾਂ ਇਹਦੇ ਵਿੱਚ ਕੱਢ ਲਵਾਂਗੇ।
ਲੂਣ ਮਿਰਚ ਆਪਾਂ ਸਭ ਤੋਂ ਬਾਅਦ ਚ ਪਾਉਣਾ। ਜਦੋਂ ਆਪਣੇ ਪਿਆਜ਼ ਭੁੱਜ ਗਏ ਨਾ, ਉਦੋਂ ਆਪਾਂ ਇਹਦੇ ਵਿੱਚ ਆਲੂ ਪਾਉਣੇ। ਫਿਰ ਇਹਨੂੰ ਆਪਾਂ ਢੱਕ ਦਾਂਗੇ, ਭਾਫ ਲਵਾਵਾਂਗੇ ਥੋੜ੍ਹਾ 2 ਮਿੰਟ ਲਈ। ਉਸ ਤੋਂ ਬਾਅਦ ਆਪਾਂ ਬੈਂਗਣੀ ਪਾਵਾਂਗੇ। ਇਹਨੂੰ ਇਸੇ ਤਰ੍ਹਾਂ ਹਿਲਾਉਂਦੇ ਰਹੋ ਤਾਂ ਕਿ ਥੱਲੇ ਨਾ ਲੱਗ ਜਾਵੇ। ਪਾਣੀ ਨਹੀਂ ਪਾਉਣਾ ਇਹਦੇ ਵਿੱਚ, ਇਹ ਧਿਆਨ ਰੱਖਣਾ। ਸਬਜ਼ੀ ਆਪਣੀ ਬਹੁਤ ਵਧੀਆ ਬਣੂਗੀ। ਉਸ ਦਿਨ ਆਪਾਂ ਭਰ ਕੇ ਗ੍ਰੇਵੀ ਵਾਲੇ ਬਣਾਏ ਸੀਗੇ। ਟਮਾਟਰ ਵੀ ਪਾਣੀ ਛੱਡ ਗਿਆ। ਬਸ ਹੁਣ ਆਪਾਂ ਇਹਦੇ ਵਿੱਚ ਆਲੂ ਪਾ ਦਾਂਗੇ, ਕਿਉਂਕਿ ਉਹਦੇ ਨਾਲ ਹੀ ਵੀ ਇਹ ਪਿਆਜ਼ ਭੁੱਜ ਜਾਣੇ ਆ, ਫਿਰ ਜ਼ਿਆਦਾ ਮੱਚ ਜਾਣਗੇ ਪਿਆਜ਼ ਨਹੀਂ ਤਾਂ। ਹੁਣ ਇਹਨੂੰ ਆਪਾਂ ਸਿਮ 'ਤੇ ਕਰਕੇ ਇਹਨੂੰ ਆਪਾਂ ਢੱਕ ਦਾਂਗੇ, 5 ਮਿੰਟ ਲਈ ਇਹਨੂੰ ਢੱਕਾਂਗੇ। ਇਹ ਭਾਫ ਨਾਲ ਥੋੜ੍ਹਾ ਜਿਹਾ ਹੋ ਜਾਣਗੇ, ਉਸ ਤੋਂ ਬਾਅਦ ਆਪਾਂ ਬੈਂਗਣੀ ਪਾਵਾਂਗੇ। ਬੈਂਗਣੀ ਨੂੰ ਓਨਾ ਟਾਈਮ ਆਪਾਂ ਢੱਕ ਦਿੰਨੇ ਹਾਂ। ਇਹ ਸਭ ਤੋਂ ਬਾਅਦ ਚ ਪਾਵਾਂਗੇ, ਇਹਦੇ ਵਿੱਚ ਪਾਣੀ ਉਵੇਂ ਹੀ ਪਿਆ ਹਲੇ। ਇਹਨੂੰ ਆਪਾਂ ਢੱਕ ਦਈਏ, ਇਹਨੂੰ ਆਪਾਂ ਸਿਮ ਕਰ ਦੇਣਾ। ਇਹਨੂੰ ਢੱਕ ਦੇਣਾ ਹੁਣ ਆਪਾਂ, ਕੋਈ ਪਲੇਟ ਦੇ ਕੇ ਢੱਕ ਦਿਓ 5 ਮਿੰਟ ਲਈ, ਇਹਨੂੰ ਇਸੇ ਤਰ੍ਹਾਂ ਢਕੇ ਰਹਿਣ ਦੇਣਾ। ਹੁਣ ਆਪਾਂ ਬੈਂਗਣੀ ਦਾ ਪਾਣੀ ਵੀ ਉਸੇ ਤਰ੍ਹਾਂ, ਜਿਸ ਤਰ੍ਹਾਂ ਆਪਾਂ ਆਲੂਆਂ ਦਾ ਪਾਣੀ ਕੱਢਿਆ ਸੀ, ਉਸੇ ਤਰ੍ਹਾਂ ਆਪਾਂ ਬੈਂਗਣੀ ਦਾ ਪਾਣੀ ਕੱਢ ਲੈਣਾ। ਇਹਨੂੰ 2-3 ਵਾਰੀ ਪਾਣੀ ਕੱਢ ਕੇ ਇਹਨੂੰ ਸਾਫ਼ ਕਰ ਲਓ। ਇੱਕ ਤਾਂ ਇਹਦੇ ਵਿੱਚ ਜੇ ਕੋਈ ਕਾਣੀ ਹੁੰਦੀ ਹੈ, ਜੀ ਜੰਤ ਹੁੰਦਾ ਨਾ, ਉਹ ਨਿਕਲ ਜਾਂਦਾ, ਜਿਵੇਂ ਸੁੰਡੀ ਵਗੈਰਾ ਹੁੰਦੀ ਹੈ ਕੋਈ, ਉਹ ਨਿਕਲ ਜਾਂਦੀ ਹੈ। ਪਹਿਲੀ ਗੱਲ ਤਾਂ ਇਹ ਸਾਫ਼ ਹੀ ਸੀ, ਮੈਂ ਦੇਖ ਕੇ ਕੱਟੇ ਸੀਗੇ। ਲਓ ਜੀ, ਪਾਣੀ ਸਾਫ਼ ਹੋ ਗਿਆ ਇਹਦਾ। ਲੂਣ ਪਾਇਆ ਸੀ ਇਹਦੇ ਵਿੱਚ ਵੀ ਆਪਾਂ, ਫਿਰ ਨਾ ਕਾਲੀ ਨਹੀਂ ਹੁੰਦੀ ਇਹ। ਲਓ ਜੀ, ਹੁਣ ਜਿਹੜੇ ਆਪਣੇ ਆਲੂ ਧਰੇ ਵੇ ਸੀ ਉਹਨਾਂ ਨੂੰ 5 ਮਿੰਟ ਹੋ ਗਏ ਆ। ਹੁਣ ਜਿਹੜੇ ਆਪਾਂ ਆਲੂ ਧਰੇ ਸੀ ਉਹਨਾਂ ਦਾ ਢੱਕਣ ਲਾਹੁੰਦੇ ਆ ਆਪਾਂ। ਜਦੋਂ ਢੱਕਣ ਲਾਵਾਂਗੇ, ਪਿੱਛੇ ਇਹਦੀ ਭਾਫ ਬਣੀ ਹੁੰਦੀ, ਉਹ ਵਿੱਚ ਹੀ ਪਾਣੀ ਸੁੱਟ ਦੇਣਾ ਹੁੰਦਾ। ਊਂ ਤਾਂ ਪਾਣੀ ਆਪਾਂ ਪਾਉਣਾ ਨਹੀਂ ਇਹਦੇ ਵਿੱਚ। ਦੇਖੋ ਕਿੰਨੇ ਵਧੀਆ ਲੱਗਦੇ ਆ। ਦੇਖੋ ਜੀ, ਥੋੜ੍ਹੇ ਜਿਹੇ ਇਹਨਾਂ ਨੂੰ 5 ਮਿੰਟ ਪਹਿਲਾਂ ਰਝਾ ਲੈਣਾ, ਕਿਉਂਕਿ ਇਹ ਥੋੜ੍ਹੇ ਜਿਹੇ ਕਰੜੇ ਹੁੰਦੇ ਆ ਆਲੂ ਤੇ ਬੈਂਗਣੀ ਛੇਤੀ ਬਣ ਜਾਂਦੀ ਹੈ ਥੋੜ੍ਹੀ। ਹੁਣ ਇਹਦੇ ਵਿੱਚ ਆਪਾਂ ਬੈਂਗਣੀ ਪਾ ਦੇਣੀ ਹੈ।
ਇਹਨੂੰ ਹੁਣ ਆਪਾਂ 10 ਮਿੰਟ ਸੇਕ ਲਵਾਵਾਂਗੇ, ਉਸ ਤੋਂ ਬਾਅਦ ਆਪਾਂ ਫਿਰ ਲੂਣ ਮਿਰਚਾਂ ਪਾਵਾਂਗੇ। ਇਹਨੂੰ ਇਸੇ ਤਰ੍ਹਾਂ ਢੱਕ ਦੇਣਾ ਆਪਾਂ 10 ਮਿੰਟ ਲਈ। ਇਹਨੂੰ ਸਿਮ ਤੇ ਹੀ ਰੱਖਣਾ ਗੈਸ ਨੂੰ, ਤੇਜ਼ ਨਹੀਂ ਕਰਨਾ, ਨਹੀਂ ਤਾਂ ਫਿਰ ਥੱਲੇ ਲੱਗ ਜੂ। ਪਾਣੀ ਬਿਲਕੁਲ ਨਹੀਂ ਆਪਾਂ ਪਾਉਣਾ ਇਹਦੇ ਵਿੱਚ। ਲਓ ਜੀ, ਇਹਦੀ ਭਾਫ ਨਾਲ ਹੀ ਇਹਨੇ ਬਣ ਜਾਣਾ। ਜਿਹੜੀ ਇਹਦੀ ਪਿਛਲੀ ਭਾਫ ਤੋਂ ਪਾਣੀ ਡਿੱਗੂਗਾ ਨਾ, ਉਹਦੇ ਨਾਲ ਹੀ ਇਹਨੇ ਬਣ ਜਾਣਾ। ਬਸ ਇਹਨੂੰ ਢੱਕ ਦਿਓ। ਹੁਣ 10 ਮਿੰਟ ਲਈ ਆਪਾਂ ਇਹਨੂੰ ਛੱਡ ਦੇਣਾ। ਲਓ ਜੀ, ਹੁਣ ਆਪਾਂ ਇਹਦਾ ਢੱਕਣ ਉਤਾਰਦੇ ਹਾਂ, ਦੇਖਦੇ ਹਾਂ। 5 ਮਿੰਟ ਹੋ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ, ਲਓ ਜੀ ਦੇਖੋ, ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਮਸਾਲਾ ਪਾਵਾਂਗੇ। ਲੂਣ ਮਿਰਚ ਤੁਸੀਂ ਆਪਣੇ ਹਿਸਾਬ ਮੁਤਾਬਕ ਪਾਉਣਾ ਜਾਂ ਤੇਜ਼ ਖਾਂਦੇ ਆ। ਹਲਦੀ, ਮਿਰਚਾਂ, ਮਿਰਚ ਆਪਣੀ ਲੋੜ ਮੁਤਾਬਕ ਪਾਉਣੀ ਆ ਤੁਸੀਂ। ਨੂਣ ਆ ਜੀ। ਗਰਮ ਮਸਾਲਾ ਅਸੀਂ ਪਾਉਣਾ ਨਹੀਂ, ਤੁਸੀਂ ਪਾ ਸਕਦੇ ਆ। ਸਿਆਲਾਂ 'ਚ ਵਧੀਆ ਰਹਿੰਦਾ ਵਾ, ਹੁਣ ਗਰਮੀ ਬਾਹਲੀ ਕਰਕੇ ਗਰਮ ਮਸਾਲਾ ਅਸੀਂ ਘੱਟ ਹੀ ਪਾਉਂਦੇ ਆ ਫਿਰ। ਵੈਸੇ ਪਾਇਆ ਜਾਵੇ ਤਾਂ ਵਧੀਆ ਟੇਸਟ ਆਉਂਦਾ, ਤੁਸੀਂ ਪਾ ਸਕਦੇ ਆ। ਇਹਨੂੰ ਹਿਲਾ ਦਿਓ ਜੀ ਇਸ ਤਰ੍ਹਾਂ। ਦੇਖੋ ਕਿੰਨਾ ਵਧੀਆ ਰੰਗ, ਕਿੰਨਾ ਵਧੀਆ ਲੱਗਦਾ। ਜਦੋਂ ਬਣ ਗਈ ਬਹੁਤ ਸਵਾਦ ਬਣੂਗੀ। ਦੇਖੋ ਜੀ, ਪਾਣੀ ਆਪਾਂ ਬਿਲਕੁਲ ਨਹੀਂ ਪਾਇਆ, ਦੇਖ ਲਓ। ਤੇਲ ਵੀ ਆਪਾਂ ਥੋੜ੍ਹਾ ਹੀ ਪਾਇਆ ਸੀਗਾ, ਇਹ ਨਹੀਂ ਵੀ ਤੇਲੋ ਤੇਲ ਹੀ ਕਰ ਦੇਣਾ। ਲਓ ਜੀ, ਇਹਨੂੰ ਹੁਣ ਆਪਾਂ 10 ਮਿੰਟ ਹੋਰ ਪਏ ਰਹਿਣ ਦੇਵਾਂਗੇ ਸਿਮ ਤੇ। ਇਹਦੇ ਵਿੱਚ ਹੁਣ ਆਪਾਂ ਇੱਕ ਹੋਰ ਚੀਜ਼ ਪਾਵਾਂਗੇ ਜੀ, 2 ਚਮਚ ਦਹੀਂ ਦੇ ਪਾਵਾਂਗੇ। ਇਹਦੇ ਨਾਲ ਟੇਸਟ ਵੇਖਿਓ ਕਿੰਨਾ ਵਧੀਆ ਆਉਂਦਾ। ਲਓ ਜੀ, ਇਹਨੂੰ ਹਿਲਾ ਦਿਓ।
ਲਓ ਜੀ, ਦੇਖੋ ਸਬਜ਼ੀ ਦਾ ਰੰਗ ਕਿੰਨਾ ਵਧੀਆ ਲੱਗਦਾ। ਮੈਨੂੰ ਤਾਂ ਬਹੁਤ ਸਵਾਦ ਬਣੀ ਲੱਗਦੀ ਆ। ਹੁਣ ਇਹਨੂੰ ਆਪਾਂ 10 ਮਿੰਟ ਲਈ ਢੱਕ ਕੇ ਰੱਖ ਦੇਣਾ। ਆਪਣੀ ਸਬਜ਼ੀ 10 ਮਿੰਟਾਂ ਤੱਕ ਤਿਆਰ ਆ। ਸਿਮ ਤੇ ਹੀ ਰੱਖਣਾ ਇਹਨੂੰ ਜੀ। ਲਓ ਜੀ, ਢੱਕ ਦਿੱਤੀ ਸਬਜ਼ੀ ਆਪਾਂ। ਹੁਣ 10 ਮਿੰਟ ਲਈ ਇਹਨੂੰ ਸਿਮ ਤੇ ਪਈ ਰਹਿਣ ਦੇਣਾ, ਆਪਣੀ ਸਬਜ਼ੀ ਬਣ ਕੇ ਤਿਆਰ ਹੋ ਜਾਣੀ ਹੈ। ਹਾਂਜੀ, ਹੁਣ ਆਪਾਂ ਦੇਖਦੇ ਹਾਂ ਵੀ ਆਪਣੀ ਸਬਜ਼ੀ ਬਣ ਚੁੱਕੀ ਆ। ਲਓ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਆ। ਦੇਖੋ ਜੀ, ਨਾ ਘੁਲੀ ਆ, ਉਵੇਂ ਪਈ ਆ ਬੈਂਗਣੀ ਵੀ, ਆਲੂ ਵੀ, ਬਹੁਤ ਸਵਾਦ। ਹੁਣ ਆਪਾਂ ਗੈਸ ਬੰਦ ਕਰ ਦੇਣਾ ਤੇ ਇਹਨੂੰ ਭਾਫ ਦੇ ਵਿੱਚ ਉੱਤੇ ਪਈ ਰਹਿਣ ਦੇਣਾ। ਲਓ ਜੀ, ਆਪਣੀ ਸਬਜ਼ੀ ਬਿਲਕੁਲ ਤਿਆਰ ਆ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਨਾਲ ਜਲਦ ਹੀ। ਧੰਨਵਾਦ।